ਵਾਹ, ਕਿਆ ਬਾਤ ਹੈ!
ਹੋਰ ਵੀ ਸੁਮਿਤ?
ਯਾਰ, ਬੜਾ ਟਾਈਮ ਲਾਤਾ, ਮੈਂ ਕਦੋਂ ਦਾ ਵੇਟ ਕਰ ਰਿਹਾ ਤੇਰਾ।
ਓ ਯਾਰ, ਕੀ ਦੱਸਾਂ ਤੈਨੂੰ, ਥੋੜ੍ਹੀ ਜਿਹੀ ਪਰੇਸ਼ਾਨੀ ਚੱਲਣ ਡਈ ਯਾਰ। ਕਿਸਾਨਾਂ ਦਾ ਧਰਨਾ ਤੁਹਾਨੂੰ ਪਤਾ ਹੀ ਹੈ, ਕਿੰਨੇ ਦਿਨ ਹੋ ਗਏ ਆ, ਕੁਝ ਗੱਡੀ ਕੋਈ ਪਟਰੀ ਤੇ ਨਹੀਂ ਆ ਰਹੀ ਯਾਰ।
ਕਿਸਾਨਾਂ ਦਾ ਧਰਨਾ, ਤੇਰੀ ਪਰੇਸ਼ਾਨੀ ਕਿਉਂ ਚੱਲਣ ਡਈ ਹੈ?
ਯਾਰ, ਤੇ ਕਿਸਾਨ ਸਾਡੇ ਤੋਂ ਅਲੱਗ ਨੇ ਯਾਰ? ਅੰਨਦਾਤਾ ਨੇ ਸਾਡੇ, ਸਭ ਕੁਝ ਉਹਨਾਂ ਦੀ ਬਦੌਲਤ ਆ ਆਪਾਂ ਖਾਣ ਪੀਣ ਡਏ ਆ।
ਭਰਾ, ਕਿਹੜੇ ਚੱਕਰਾਂ 'ਚ ਪਿਆ? ਆਪਣਾ ਘਰ ਸਾਂਭ ਲਓ, ਕਿਸੇ ਦੀਆਂ ਟੈਨਸ਼ਨਾਂ ਕਿਉਂ ਲੈਣ ਡੇ? ਉਹਨਾਂ ਦੀ ਪ੍ਰੋਬਲਮ ਆਪੇ ਨਜਿੱਠਣ, ਸਾਨੂੰ ਉਹਦੇ ਨਾਲ ਕੀ? ਕਿਸਾਨਾਂ ਦੀ ਪ੍ਰੋਬਲਮ ਹੈ ਨਾ, ਕਿਸਾਨ ਬੈਠੇ ਨੇ ਨਾ, ਕਰ ਲੈਣ ਦੇ। ਤੂੰ ਆਪਣਾ ਕੰਮ ਕਰ, ਤੈਨੂੰ ਕਿਸੇ ਦੇ ਫੱਟੇ 'ਚ ਟੰਗ ਅੜਾਉਣ ਦੀ ਕੀ ਲੋੜ ਹੈ?
ਮਤਲਬ ਸਾਡਾ ਉਹਨਾਂ ਨਾਲ ਕੋਈ ਕਨੈਕਸ਼ਨ ਨਹੀਂ?
ਯਾਰ, ਕਿਸੇ ਨਾਲ ਵੀ ਕਿਉਂ ਕਨੈਕਸ਼ਨ ਹੋਵੇ? ਅਸੀਂ ਆਪਣਾ ਘਰ ਵੇਖੀਏ, ਅਸੀਂ ਆਪਣੀ ਲੋੜ ਨੂੰ ਵੇਖੀਏ।
ਮਤਲਬ ਉਹਨਾਂ ਬਾਰੇ ਕੁਝ ਨਾ ਸੋਚੀਏ?
ਕਿਉਂ ਸੋਚੀਏ? ਸਾਡੇ ਬਾਰੇ ਸੋਚ ਰਿਹਾ ਕੋਈ? ਅਸੀਂ ਆਪਣੇ ਬਾਰੇ ਸੋਚੋ, ਸਿਰਫ ਆਪਣਾ ਸੋਚੋ, ਕਿਸੇ ਦਾ ਨਾ ਸੋਚੋ ਅੱਜ ਦੇ ਟਾਈਮ ਦੇ ਵਿੱਚ। ਸਮਝ ਗਿਆ? ਚੱਲੀਏ ਹੁਣ?
ਚਲੋ ਬਈ।
ਚੱਲ।
ਗੱਲ ਸਹੀ ਕੀਤੀ ਤੂੰ ਐ।
ਚੱਲ।
ਓ ਕਿੱਥੇ ਚੱਲੀ ਐ ਗੋਭੀ ਦਾ ਫੁੱਲ ਬਣ ਕੇ? ਆ ਜਾਓ, ਆ ਜਾਓ ਵੀ, ਸਬਜ਼ੀ, ਸਬਜ਼ੀ ਸਸਤੀ ਹੋ ਗਈ ਹੁਣ ਤਾਂ, ਆ ਜਾਓ, ਆ ਜਾਓ।
ਓ ਯਾਰ, ਆਹ ਗੋਭੀ ਕਿੱਦਾਂ ਲਾਈ?
ਹਾਂਜੀ ਭਾਜੀ, ਕਿੰਨੀ ਕੁ ਲੈਣੀ ਤੁਸੀਂ?
ਕਿਲੋ ਲੈ ਲਾਂਗੇ।
ਕਿਲੋ? ਤੁਹਾਨੂੰ ਲਾ ਦਾਂਗੇ, 3000 ਨੂੰ ਲਾ ਦਾਂਗੇ।
3000 ਰੁਪਏ?
ਹੋਰ ਭਰਾ, ਡਰਨ ਵਾਲੀ ਕੀ ਗੱਲ ਐ?
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਕਿਉਂ, ਹਿੱਲਣ ਵਾਲਾ ਕੀ ਐ? ਸਰਕਾਰ ਹਿੱਲੀ ਪਈ ਐ, ਅਸੀਂ ਨਹੀਂ ਹਿੱਲ ਸਕਦੇ?
ਆਹ ਕਿੱਦਾਂ?
ਇਹ ਤੁਹਾਨੂੰ ਲਾ ਦਾਂਗੇ 2500। ਲੈ ਭਰਾ, ਡਰਦਾ ਕਿਉਂ ਐ? ਸਬਜ਼ੀ ਤੈਨੂੰ।
ਟਮਾਟਰ ਕਿੱਦਾਂ?
ਟਮਾਟਰ 4500।
ਓ ਯਾਰ, ਕੀ ਗੱਲਾਂ ਕਰੀ ਜਾਂਦਾ, ਪਾਗਲ ਤਾਂ ਨਹੀਂ ਹੋ ਗਿਆ?
ਪਾਗਲ ਵਾਲੀ ਕੀ ਗੱਲ ਐ ਬਈ, ਸਬਜ਼ੀ ਦੇ ਰੇਟ ਦੁੱਗਣੇ ਹੋਏ ਪਏ, ਅਸੀਂ ਵੀ ਕਰਨੇ ਆ।
ਓ ਯਾਰ, ਇੰਨੀ ਮਹਿੰਗੀ ਸਬਜ਼ੀ ਕਿੱਦਾਂ ਬੰਦਾ ਲੈ ਲੂਗਾ?
ਬਈ ਤੂੰ ਖਾਣੀ ਐ, ਬਣਾਉਣੀ ਐ, ਲੈਣੀ ਲੈ, ਨਹੀਂ ਤਾਂ ਡੰਡੀ ਨਹੀਂ ਪੈ ਜਾ ਇੱਧਰ ਦੀ।
ਬੈਠੇ ਰਹੋ ਮੱਥੇ ਤੇ ਹੱਥ ਧਰ ਕੇ। ਪਤਾ ਕੁਛ ਕੀ ਹੋਇਆ?
ਕੀ ਹੋ ਗਿਆ ਹੁਣ?
ਸਕੂਲ ਵਾਲਿਆਂ ਦਾ ਫੋਨ ਆਇਆ ਸੀ, ਇਹਦੀ ਫੀਸ ਉਹਨਾਂ ਨੇ ਕਹਿ ਤਾ 15 ਲੱਖ ਰੁਪਇਆ ਜਮ੍ਹਾਂ ਕਰਾਉਣ ਨੂੰ, ਉਹ ਵੀ 3 ਸਾਲਾਂ ਦੀ ਐਡਵਾਂਸ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? 1.5 ਲੱਖ ਤਾਂ ਫੀਸ ਹੈ ਇਹਦੀ ਸਾਲ ਦੀ।
ਪਰ ਹੁਣ ਉਹਨਾਂ ਨੇ ਕਿਹਾ ਹੈ, ਕਿਉਂਕਿ ਉਹਨਾਂ ਨੇ 1 ਸਾਲ ਦੀ 5 ਲੱਖ ਰੁਪਇਆ ਫੀਸ ਕਰਤੀ ਹੈ।
ਪਰ ਏਦਾਂ ਕਿੱਦਾਂ ਹੋ ਸਕਦਾ? ਮੈਂ ਕਿੱਥੋਂ ਜਮ੍ਹਾਂ ਕਰਾਊਂਗਾ 15 ਲੱਖ ਯਾਰ?
ਮੇਰੀ ਸੁਣੋ ਗੱਲ, ਬੱਚੇ ਨੂੰ ਸਕੂਲੋਂ ਥੋੜ੍ਹੀ ਹਟਾਉਣਾ ਹੈ, ਪੈਸਿਆਂ ਦਾ ਅਰੇਂਜਮੈਂਟ ਤਾਂ ਕਰਨਾ ਪੈਣਾ ਹੈ। ਹੁਣ ਉਹ ਚਾਹੇ ਕਿੱਦਾਂ ਵੀ ਕਰੋ।
ਕਿੱਥੋਂ ਕਰਾਂ, ਦੱਸ ਮੈਨੂੰ।
ਆਪਣੀ ਸੈਲਰੀ ਚੋਂ PF ਕਢਵਾ ਦਿਓ, ਇੰਨੇ ਟਾਈਮ ਦੇ ਤਾਂ ਜੌਬ ਕਰ ਰਹੇ ਆ, ਘਰ ਵਾਸਤੇ ਹੀ ਹੈ।
ਚੱਲ ਮੈਂ ਦੇਖਦਾ ਕੁਛ, ਤੂੰ ਜਾ, ਟੈਨਸ਼ਨ ਨਾ ਲੈ, ਮੈਂ ਕਰਦਾ ਕੁਛ।
ਠੀਕ ਹੈ।
ਯਾਰ, ਪੰਗੇ ਤੇ ਪੰਗਾ ਪਈ ਜਾਣ ਡਿਆ, ਹੁੰਦਾ ਕੀ ਪਿਆ ਇਹ? ਸਰ ਨੂੰ ਫੋਨ ਕਰਕੇ ਦੇਖਦਾ। ਹੈਲੋ, ਹਾਂਜੀ, ਗੁੱਡ ਆਫਟਰਨੂਨ ਸਰ।
ਮੈਂ ਤੈਨੂੰ ਹੀ ਕਰਨ ਲੱਗਾ ਸੀ ਕਾਲ।
ਸਰ, ਹਾਂ, ਹਾਂਜੀ ਸਰ, ਕੀ ਹੋਇਆ?
ਉਹ ਇਦਾਂ ਆ ਵੀ ਜਿਹੜੀ ਤੁਹਾਡੀ ਸੈਲਰੀ ਪਹਿਲੇ 45,000 ਸੀ ਨਾ, ਉਹ ਹੁਣ 10,000 ਹੋ ਗਈ ਆ।
ਹਾਂਜੀ, ਹਾਂਜੀ। 10,000? ਪਰ ਸਰ, ਇਹ ਕਿਉਂ?
ਉਹ ਇਦਾਂ ਵੀ ਸਰਕਾਰ ਨੇ ਸਾਡੀ ਏਜੰਸੀ ਜਿਹੜੀ ਆ ਉਹ ਆਪਣੇ ਅੰਡਰ ਕਰ ਲਈ ਆ, ਤੇ ਹੁਣ ਉਹਨਾਂ ਨੇ ਸਾਰਾ ਕੁਝ ਕਰਨਾ ਆ, ਸਾਨੂੰ ਹੁਣ ਇਹਦੇ ਬਾਰੇ ਨਹੀਂ ਜ਼ਿਆਦਾ ਪਤਾ।
ਸਰ, ਮੈਂ ਤੁਹਾਡੀ ਗੱਲ ਸਮਝਦਾ, ਪਰ ਮੈਂ PF ਬਾਰੇ ਫੋਨ ਕੀਤਾ ਸੀ ਤੁਹਾਨੂੰ।
ਨਹੀਂ ਨਹੀਂ, ਦੇਖੋ, ਤੁਹਾਡੀ ਜੋ ਵੀ ਕੁਐਰੀ ਹੈਗੀ ਆ, ਜੋ ਵੀ ਤੁਸੀਂ ਪੁੱਛਣਾ, ਹੁਣ ਤੁਸੀਂ ਸਰਕਾਰ ਤੋਂ ਪੁੱਛੋ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ।
ਸਰ, ਮੇਰੀ ਗੱਲ ਤੇ ਸੁਣੋ, ਮੇਰੇ ਬੱਚੇ ਨੂੰ ਸਕੂਲ ਚੋਂ ਕੱਢ ਦੇਣਗੇ ਉਹ, 15 ਲੱਖ ਰੁਪਏ ਮੰਗ ਰਹੇ ਨੇ 3 ਸਾਲ ਦਾ, ਮੈਂ 15 ਲੱਖ ਕਿੱਥੋਂ ਦਊਂਗਾ?
ਹਾਂ, ਪਰ ਹੁਣ ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ।
ਸਰ, ਮੇਰੀ ਗੱਲ ਤਾਂ ਸੁਣੋ ਸਰ। ਯਾਰ, ਇਹ ਕੀ ਚੱਕਰ ਪੈ ਗਿਆ ਯਾਰ? ਸਰ ਨੇ ਹੀ ਮਨਾ ਕਰਤਾ, ਸੈਲਰੀ ਵੀ ਘਟਾਤੀ ਇਹਨਾਂ ਨੇ, ਮੈਂ ਕਰਾਂ ਕੀ? ਹਾਂ, ਸਿੱਧਾ PF ਵਾਲੇ ਨੂੰ ਫੋਨ ਕਰਦਾ। ਹੈਲੋ।
ਹੈਲੋ।
ਹਾਂਜੀ, ਸੁਮਿਤ ਬੋਲ ਰਿਹਾ ਜੀ।
ਹਾਂਜੀ ਸੁਮਿਤ ਜੀ।
ਉਹ ਮੈਂ ਦਰਅਸਲ ਆਪਣਾ ਨਾ PF ਦਾ ਪਤਾ ਕਰਨਾ ਸੀ, ਮਿਲ ਸਕਦਾ ਮੈਨੂੰ?
ਉਹ ਮੈਂ ਤੁਹਾਨੂੰ ਦੱਸਣਾ ਸੀ ਕਿ ਤੁਹਾਡਾ ਜਿੰਨਾ ਵੀ PF ਹੈ ਨਾ, ਸਾਰਾ PM care fund ਚ ਪਾ ਦਿੱਤਾ ਗਿਆ।
ਨਹੀਂ, ਪਰ ਕਿਉਂ?
ਉਹ ਇਹਦੇ ਚ ਅਸੀਂ ਕੁਝ ਨਹੀਂ ਕਰ ਸਕਦੇ, ਇਹ ਗਵਰਨਮੈਂਟ ਦਾ ਪਲਾਨ ਹੈ।
ਤੇ ਮੈਂ ਸਮਝਿਆ ਨਹੀਂ ਕੁਝ।
ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਨਾ, ਗਵਰਨਮੈਂਟ ਤੋਂ ਪੁੱਛੋ ਜਾ ਕੇ, ਸਾਨੂੰ ਕਹਿਣ ਦਾ ਕੋਈ ਫਾਇਦਾ ਨਹੀਂ। ਓਕੇ, ਚੰਗਾ ਸੁਮਿਤ ਜੀ, ਠੀਕ।
ਮੇਰੀ ਗੱਲ ਤਾਂ ਸੁਣੋ ਪਰ। ਹੈਲੋ, ਹੈਲੋ, ਯਾਰ, ਇਹ ਕੀ ਹੈ?
ਆ ਬਿੱਲ ਤੇ ਚੈੱਕ ਕਰ ਜਰਾ, ਇਹੀ ਹੈ ਨਾ ਘਰ? ਹਾਂ, ਇਹੀ ਹੈ, ਚੱਲ ਆਹੀ ਘਰ ਆ ਹਨਾ।
ਯਾਰ, ਕੀ ਕਰਾਂ? ਇਹ ਕੌਣ ਆ ਗਿਆ ਹੁਣ? ਹਾਂਜੀ।
ਭਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਪਛਾਣਿਆ ਨਹੀਂ?
ਨਹੀਂ।
ਇਹ ਅਸੀਂ ਬਿਜਲੀ ਵਾਲੇ।
ਠੀਕ ਆ, ਪਰ ਮੈਂ ਤਾਂ ਨਹੀਂ ਬੁਲਾਇਆ ਤੁਹਾਨੂੰ।
ਬੁਲਾਇਆ ਨਹੀਂ ਜੀ, ਆਪਾਂ ਬਿਨਾਂ ਸੱਦੇ ਆਏ ਆ। ਆ ਤੁਹਾਡਾ ਮੀਟਰ ਕੱਟਣਾ ਤੁਹਾਡਾ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਗਿਆ? ਮੀਟਰ ਕਿਉਂ ਕੱਟਣਾ ਮੇਰਾ?
ਆ ਬਿੱਲ ਤਾਰਿਆ ਕਰੋ ਜਨਾਬ। ਆ ਵੇਖ, 75,000 ਰੁਪਇਆ ਤੇਰਾ ਬਿੱਲ ਬਣਿਆ ਪਿਆ ਵਾ, ਕਿੱਥੇ ਬਿੱਲ ਤਾਰਿਆ ਤੂੰ?
ਓਏ, ਅਕਲ ਨੂੰ ਹੱਥ ਮਾਰੋ, ਹਲੇ 15 ਦਿਨ ਪਹਿਲਾਂ ਤਾਂ ਮੈਂ ਬਿੱਲ ਜਮ੍ਹਾਂ ਕਰਾਇਆ, ਇਹ ਮੇਰਾ ਨਹੀਂ ਹੈਗਾ।
ਬਾਜੀ, ਹੁਣ ਯੂਨਿਟਾਂ ਬਹੁਤ ਮਹਿੰਗੀਆਂ ਹੋ ਗਈਆਂ, 15,000 ਰੁਪਇਆ ਬਿੱਲ ਆ ਜਾਣਾ, ਹਫ਼ਤੇ ਬਾਅਦ ਬਿੱਲ ਆਇਆ ਕਰਨਾ। 75,000 ਰੁਪਇਆ ਬਿੱਲ ਬਣਿਆ ਪਿਆ ਤੁਹਾਡਾ, ਤੁਸੀਂ ਬਿੱਲ ਨਹੀਂ ਤਾਰਿਆ, ਇਹਨੇ ਮੀਟਰ ਕੱਟਣਾ ਆਪਾਂ ਤੁਹਾਡਾ। ਚੱਲ ਵੀ ਕਾਕਾ, ਆ ਮੀਟਰ ਕੱਟੀਏ ਤੇਰਾ।
ਓ ਯਾਰ, ਕੀ ਗੱਲਾਂ ਕਰੀ ਜਾਂਦੇ? ਮੇਰੀ ਗੱਲ ਸੁਣੋ, ਓ ਮੇਰੀ ਗੱਲ ਤਾਂ ਸੁਣੋ, ਓ ਮੇਰੀ ਗੱਲ ਤਾਂ ਸੁਣ, ਓ ਮੇਰੀ ਗੱਲ ਸੁਣ, ਹੈਲੋ।
ਓਏ ਚੱਲ ਚੱਲ ਪਰੇ ਹੋ, ਮੀਟਰ ਕੱਟ ਲੈ ਬਾਬਿਆ।
ਕੀ ਕਰਾਂ ਯਾਰ, ਮੀਟਰ ਵੀ ਕੱਟ ਗਏ, PF ਦਾ ਵੀ PM care fund ਚ ਚਲ ਗਿਆ, ਬੋਸ ਕਹਿੰਦਾ ਸੈਲਰੀ ਘਟ ਗਈ ਆ। ਕਰਾਂ ਤੇ ਕਰਾਂ ਕੀ ਮੈਂ? ਬੜਾ ਔਖਾ ਹੋ ਗਿਆ ਯਾਰ।
ਆਹ ਦੇਖੋ, ਇੱਥੇ ਆਪਾਂ ਬਾਈਪਾਸ ਕਰਨਾ ਹੈ, ਸੜਕ ਵੀ ਬਣਾਉਣੀ ਹੈ ਇੱਥੇ। ਆਹ ਸਾਰਾ ਕੁਛ ਢਾਹ ਦਿਓ ਇੱਥੇ ਦੇ ਆਪਣਾ, ਠੀਕ ਹੈ। ਆਹ ਸਾਰੇ ਪਿੱਲਰ ਪੁੱਲਰ ਆਪਣਾ ਕੋਠੀ ਢਾਓ ਇਹਨਾਂ ਨੂੰ, ਕੋਈ ਨਿਬੇੜੋ ਇਸ।
ਇਹ ਕੌਣ ਆ ਗਿਆ ਹੁਣ?
ਹਾਂਜੀ ਭਾਈ ਸਾਹਿਬ।
ਹਾਂਜੀ, ਤੁਸੀਂ ਕੌਣ?
ਹਾਂਜੀ?
ਤੁਸੀਂ ਕੌਣ?
ਭਾਜੀ, ਮੇਰੇ ਘਰ 'ਚ ਖੜੇ ਹੋ ਕੇ ਮੈਨੂੰ ਪੁੱਛਣ ਡਏ ਤੁਸੀਂ ਕੌਣ?
ਉਹ ਬਾਈ ਜੀ, ਤੁਸੀਂ ਸਾਈਨ ਕਰੋ ਇੱਥੇ, ਤੁਹਾਨੂੰ 2 ਲੱਖ ਰੁਪਏ ਮਿਲੇਗਾ। ਇਹ ਸਰਕਾਰੀ ਆਰਡਰ ਆਇਆ ਹੈ, ਠੀਕ ਹੈ ਜੀ। ਤੇ ਇੱਥੇ ਬਾਈਪਾਸ ਬਣਨਾ ਹੈ ਤੇ ਕੋਠੀ ਕਾਠੀ ਸਾਰਾ ਕੁਝ ਢਾਹ ਦੇਣਾ ਆਪਾਂ ਨੇ।
ਇਹ 2 ਲੱਖ ਰੁਪਇਆ ਮੈਨੂੰ ਇਹ ਕੋਠੀ ਢਾਣ ਦਾ ਦਓਗੇ ਤੁਸੀਂ?
ਹਾਂਜੀ ਹਾਂਜੀ।
ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਤੁਹਾਡਾ? ਕਿਹੜੀਆਂ ਗੱਲਾਂ 'ਚ ਪਏ?
ਉਹ ਪਿੱਛੇ ਕਰੋ, ਸਾਈਡ ਕਰੋ ਇਹਨਾਂ ਨੂੰ।
ਮੇਰੀ ਗੱਲ ਸੁਣੋ, 50 ਲੱਖ ਦੀ ਕੋਠੀ ਮੇਰੇ ਤੁਸੀਂ 2 ਲੱਖ ਰੁਪਏ ਦਓਗੇ ਮੈਨੂੰ?
ਹਾਂਜੀ, ਇਹ ਸਰਕਾਰ ਦੇ ਰਹੀ ਹੈ, ਇਹ ਤਾਂ ਸਾਡਾ ਕੋਈ ਨਹੀਂ, ਇਹ ਤਾਂ ਨਿਬੇੜ ਤੋਂ ਸਾਰਾ ਕੁਛ।
ਉਹ ਮੇਰੀ ਗੱਲ ਸੁਣ, ਧੱਕਾ ਨਹੀਂ ਕਰ ਸਕਦੇ ਤੁਸੀਂ? ਇਹ ਸਰਕਾਰ ਦਾ ਧੱਕਾ ਹੋ ਰਿਹਾ।
ਹਾਂਜੀ ਹਾਂ ਸਰ, ਢਾਹ ਦੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ ਭਾਜੀ ਸਾਹਿਬ, ਇਹ ਧੱਕਾ ਨਹੀਂ ਕਰ ਸਕਦੇ। ਉਹਨੇ ਕੀ ਢਾਲੂੰਗਾ? ਮੈਨੂੰ ਮੇਰੇ ਤੋਂ ਚਲਾਓ ਬੁਲਡੋਜ਼ਰ।
ਨਾ ਨਾ, ਤੁਹਾਡੇ ਉੱਪਰ ਤੇ ਕਾਹਨੂੰ?
ਮੇਰੀ ਗੱਲ ਸੁਣ ਯਾਰ, ਮੋਰੇ ਨਾਲ ਹੀ ਮੈਂ ਤੈਨੂੰ ਦੱਸਾਂ।
ਨਾ ਨਾ, ਸਾਈਡ ਤੋਂ ਕਰੋ, ਸਰਕਾਰੀ ਆਰਡਰ ਹੈ ਇਹ ਸਾਰਾ।
ਉਹ
ਸੁਮਿਤ, ਬੜੀ ਟੈਨਸ਼ਨ 'ਚ ਲੱਗ ਰਿਹਾ, ਕੀ ਗੱਲ?
ਕੀ ਦੱਸਾਂ ਯਾਰ, ਸਵੇਰ ਦੀ ਪ੍ਰੋਬਲਮ ਤੇ ਪ੍ਰੋਬਲਮ ਪੈ ਰਹੀ ਹੈ।
ਹੋਇਆ ਕੀ ਹੈ?
ਸਕੂਲ ਵਾਲਿਆਂ ਦਾ ਫੋਨ ਆਇਆ ਸੀ, ਇਹਦੀ ਫੀਸ ਉਹਨਾਂ ਨੇ ਕਿਹਾ ਤੇ 15 ਲੱਖ ਰੁਪਇਆ ਜਮ੍ਹਾਂ ਕਰਾਉਣ ਨੂੰ, ਉਹ ਵੀ 3 ਸਾਲਾਂ ਦੀ ਐਡਵਾਂਸ।
ਜਿਹੜੀ ਤੁਹਾਡੀ ਸੈਲਰੀ ਪਹਿਲੇ 45,000 ਸੀ ਨਾ, ਉਹ ਹੁਣ 10,000 ਹੋ ਗਈ ਆ।
ਹਾਂਜੀ ਹਾਂਜੀ।
ਤੁਹਾਡਾ ਜਿੰਨਾ ਵੀ PF ਹੈ ਨਾ, ਸਾਰਾ PM care fund 'ਚ ਪਾ ਦਿੱਤਾ ਗਿਆ।
75,000 ਰੁਪਇਆ ਬਿੱਲ ਬਣਿਆ ਪਿਆ ਤੁਹਾਡਾ, ਤੁਸੀਂ ਬਿੱਲ ਨਹੀਂ ਤਾਰਿਆ, ਇਹਨੇ ਮੀਟਰ ਕੱਟਣਾ ਆਪਾਂ ਤੁਹਾਡਾ।
ਤੇ ਇੱਥੇ ਬਾਈਪਾਸ ਬਣਨਾ ਹੈ ਤੇ ਕੋਠੀ ਕਾਠੀ ਸਾਰਾ ਕੁਝ ਢਾਹ ਦੇਣਾ ਆਪਾਂ ਨੇ।
ਅੱਛਾ ਜੀ।
ਮੈਨੂੰ ਕੁਛ ਸਮਝ ਨਹੀਂ ਆ ਰਹੀ, ਮੈਂ ਕਰਾਂ ਤੇ ਕਰਾਂ ਕੀ? ਮੇਰੀ ਕੋਈ ਹੈਲਪ ਕਰ ਯਾਰ।
ਮੈਂ ਕਿਵੇਂ ਕਰ ਸਕਦਾ ਤੇਰੀ ਹੈਲਪ ਯਾਰ?
ਯਾਰ, ਤੂੰ ਮੇਰਾ ਦੋਸਤ ਆ, ਕੋਈ ਸਲਾਹ ਦੇ ਮੈਨੂੰ।
ਦੋਸਤ ਹਾਂ ਤੇਰਾ ਮੈਂ, ਪਰ ਮੈਂ ਤੇਰੇ ਬਾਰੇ ਸੋਚ ਨਹੀਂ ਸਕਦਾ ਯਾਰ। I am sorry ਯਾਰ।
ਯਾਰ, ਕਿੱਦਾਂ ਦੀਆਂ ਗੱਲਾਂ ਕਰ ਰਿਹਾ ਤੂੰ?
ਭੁੱਲ ਗਿਆ? ਤੂੰ ਆਪ ਹੀ ਤਾਂ ਕਿਹਾ ਸੀ ਕਿ ਜਿਹਦੀ ਪ੍ਰੋਬਲਮ ਹੈ ਉਹਨੂੰ ਉਹਦੇ ਬਾਰੇ ਸੋਚਣ ਦਿਓ, ਉਹਨੂੰ ਟੈਨਸ਼ਨ ਲੈਣ ਦਿਓ।
ਕਿਸਾਨਾਂ ਦਾ ਧਰਨਾ, ਤੇਰੀ ਪਰੇਸ਼ਾਨੀ ਕਿਉਂ ਚੱਲਣ ਡਈ ਹੈ?
ਯਾਰ ਤੇ ਕਿਸਾਨ ਸਾਡੇ ਤੋਂ ਅਲੱਗ ਨੇ ਯਾਰ? ਅੰਨਦਾਤਾ ਨੇ ਸਾਡੇ, ਸਭ ਕੁਝ ਉਹਨਾਂ ਦੀ ਬਦੌਲਤ ਤਾਂ ਆਪਾਂ ਖਾਣ ਪੀਣ ਡਏ ਆ।
ਭਰਾ, ਕਿਹੜੇ ਚੱਕਰਾਂ 'ਚ ਪਿਆ? ਆਪਣਾ ਘਰ ਸਾਂਭ ਲਓ।
ਤੇਰੀ ਪ੍ਰੋਬਲਮ ਹੈ ਤਾਂ ਮੈਂ ਟੈਨਸ਼ਨ 'ਚ ਕਿਉਂ ਆਵਾਂ ਭਰਾ? ਕਿਉਂ ਸੋਲੂਸ਼ਨ ਦਵਾਂ ਤੈਨੂੰ? ਕਿਉਂ ਪਰੇਸ਼ਾਨ ਹੋਵਾਂ ਮੈਂ ਆਪ? ਇਸ ਲਈ ਤੇਰੀ ਪ੍ਰੋਬਲਮ ਹੈ, ਤੂੰ ਆਪ ਹੀ ਨਜਿੱਠ ਉਹਦੇ ਨਾਲ। ਸੌਰੀ।
ਪਰ ਯਾਰ, ਮੇਰੀ ਗੱਲ ਤੇ ਸੁਣ।
ਹਾਂਜੀ।
ਮੇਰੀ ਹੈਲਪ ਕਰ, ਮੈਨੂੰ ਲੋੜ ਆ ਤੇਰੀ।
ਸੌਰੀ ਯਾਰ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਵਾਂ, ਅੱਜ ਤੋਂ ਬਾਅਦ ਫੋਨ ਨਾ ਕਰੀਂ ਮੈਨੂੰ, ਠੀਕ ਹੈ? ਬਹੁਤ ਅੱਛੀ ਨਿਭੀ ਸਾਡੀ ਦੋਸਤੀ। ਗੁੱਡ ਬਾਏ। ਅੱਛੀ ਸੋਚ ਹੈ ਤੇਰੀ।
ਬੇਟੀ ਦੇ ਸਕੂਲੋਂ ਫੋਨ ਤਾਂ ਨਹੀਂ ਆਇਆ ਕੋਈ ਫੀਸ ਜਮ੍ਹਾਂ ਕਰਾਉਣ ਨੂੰ ਲੈ ਕੇ?
ਨਾ।
ਨਹੀਂ, ਮਤਲਬ ਉਹਨਾਂ ਨੇ ਫੋਨ ਕਰਕੇ ਇਹ ਤਾਂ ਨਹੀਂ ਕਿਹਾ ਵੀ 3 ਸਾਲ ਦੀ ਫੀਸ ਇਕੱਠੀ ਜਮ੍ਹਾਂ ਕਰਾ ਦਿਓ ਐਡਵਾਂਸ 'ਚ?
ਕੀ ਬਕਵਾਸ ਗੱਲਾਂ ਕਰ ਰਹੇ ਹੋ? ਠੀਕ ਹੋ ਤੁਸੀਂ? ਮੈਨੂੰ ਅੱਗੇ ਬਹੁਤ ਗੁੱਸਾ ਚੜਨ ਡਿਆ। ਸਬਜ਼ੀ ਪਤਾ ਕਿੰਨੀ ਮਹਿੰਗੀ ਆਈ ਹੈ?
ਸਬਜ਼ੀ ਮਹਿੰਗੀ ਆਈ ਹੈ? ਗੋਭੀ ਕਿੱਦਾਂ ਮਿਲੀ?
70 ਰੁਪਏ ਕਿਲੋ।
70 ਰੁਪਏ ਕਿਲੋ?
ਹੋਰ ਕੀ।
ਬਸ?
ਬਸ।
ਉਹ ਯਾਰ, ਆਹ ਗੋਭੀ ਕਿੱਦਾਂ ਲਾਈ?
ਹਾਂਜੀ ਭਾਜੀ, ਕਿੰਨੀ ਕੁ ਲੈਣੀ ਤੁਸੀਂ?
ਕਿਲੋ ਲੈ ਲਾਂਗੇ।
ਕਿਲੋ? ਤੁਹਾਨੂੰ ਲਾ ਦਾਂਗੇ 3000 ਨੂੰ ਲਾ ਦਾਂਗੇ।
3000 ਰੁਪਏ? 70 ਰੁਪਏ ਕਿਲੋ, ਸਿਰਫ 70 ਰੁਪਏ ਕਿਲੋ?
ਹੋਰ ਕੀ।
ਕਿਸੇ ਨਾਲ ਜੋ ਮਰਜ਼ੀ ਹੋ ਜਾਏ, ਪਰ ਸਾਨੂੰ ਕੀ? ਕੋਈ ਭਾਵੇਂ ਜਿੰਨਾ ਮਰਜ਼ੀ ਦੁੱਖ 'ਚ ਹੋਵੇ, ਪਰ ਸਾਨੂੰ ਕੀ? ਸਾਨੂੰ ਤਾਂ ਪਤਾ ਉਦੋਂ ਹੀ ਲੱਗੂ ਜਦੋਂ ਸਾਡੇ ਨਾਲ ਕੁਝ ਹੋਊ। ਕਿਉਂ, ਸਹੀ ਕਿਹਾ ਨਾ? ਪਰ ਇਹ ਜੰਗਲ ਦੀ ਅੱਗ ਹੈ ਮਿੱਤਰਾ, ਇਹ ਨਾ ਸੋਚੀਂ ਤੇਰੇ ਤੱਕ ਨਾ ਪਹੁੰਚੂ। ਅੱਜ ਨਹੀਂ ਤਾਂ ਕੱਲ ਇਹ ਤੇਰੇ ਤੱਕ ਵੀ ਪਹੁੰਚੂ, ਫੇਰ ਨਾ ਨਿਕਲੂ ਮੂੰਹੋਂ ਸਾਨੂੰ ਕੀ, ਹੈ ਨਾ?